ਇਹ ਉਹ ਜਗ੍ਹਾ ਹੈ ਜਿੱਥੇ ਕਿ ਇਨਸਾਨ ਧਰਮ, ਜਾਤ ਪਾਤ ਤੋਂ ਉੱਪਰ ਉੱਠ ਕੇ ਹੈ, ਜਿੱਥੇ ਸਾਰੇ ਜਾਤ ਪਾਤ ਤੋੜ ਕੇ ਇਹ ਬੰਧਨ ਬੰਨ੍ਹਿਆ ਹੈ ਉਸ ਸਥਾਨ 'ਤੇ। ਇੰਦਰਾ ਗਾਂਧੀ ਨੂੰ ਵੀ ਕਹਿਣਾ ਮੰਨਣਾ ਪਿਆ ਸੀ ਇੱਕ ਟਾਈਮ। ਏਅਰ ਫੋਰਸ ਵੀ ਹੈ ਜਿਹੜਾ baba budhan shah ji ਦੇ ਕਹਿਣ 'ਤੇ ਚੱਲ। ਮਰਦਾਨਿਆਂ ਨੂੰ ਨਾਲ ਲੈ ਕੇ ਉੱਥੇ ਪਹੁੰਚੇ ਟਿੱਲੇ 'ਤੇ, ਅਤੇ ਟਿੱਲੇ 'ਤੇ ਜਾ ਕੇ ਬੈਠ ਕੇ ਉਹ ਮਰਦਾਨਿਆਂ ਨੂੰ guru nanak dev ji ਨੇ ਕਿਹਾ ਕਿ ਤੂੰ ਚਲੋ ਰਬਾਬ ਵਜਾਓ। ਰਬਾਬ ਵਜਾਇਆ, ਨਿਰੰਕਾਰ ਦੀ ਬਾਣੀ ਬੋਲੀ। ਆਵਾਜ਼ ਸੁਣ ਕੇ, ਬਾਣੀ ਸੁਣ ਕੇ ਫਟਾਫਟ ਸਾਈਂ baba budhan shah ji ਆ ਗਏ। ਬੁੱਢਣ ਸ਼ਾਹ ਜੀ ਆ ਕੇ ਕਹਿੰਦੇ, ਬਈ ਤੁਸੀਂ ਕੌਣ ਹੋ? ਤੁਸੀਂ ਕਿਉਂ ਇੱਥੇ ਬੈਠੇ ਹੋ? ਕਿਉਂ ਤੁਸੀਂ ਆਵਾਜ਼ ਮਾਰਦੇ ਬੋਲਦੇ ਹੋ? ਕਿਉਂ ਰਬਾਬ ਵਜਾਉਂਦੇ ਹੋ? ਤੁਸੀਂ ਇੱਥੇ ਚਲੇ ਜਾਓ, ਇਹ ਸਾਡੀ ਜਗ੍ਹਾ ਹੈ, ਇੱਥੇ ਨਹੀਂ ਬੈਠਣਾ ਤੁਸੀਂ। ਉਸ ਵਕਤ guru nanak dev ji ਕਿਹਾ ਕਿ guru nanak dev ji ਨੇ ਬੋਲਿਆ ਕਿ ਇਹ ਜਗ੍ਹਾ ਰੱਬ ਦੀ ਯਾਦ ਆਈ, ਅਸੀਂ ਰੱਬ ਨੂੰ ਯਾਦ ਕਰ ਰਹੇ ਹਾਂ, ਤੁਸੀਂ ਕਿਉਂ ਸਾਨੂੰ ਉਠਾ ਰਹੇ ਹੋ? ਅਸੀਂ ਰੱਬ ਦੀ ਯਾਦ ਕਰਕੇ ਅਸੀਂ ਚਲੇ ਜਾਵਾਂਗੇ, ਅਸੀਂ ਇੱਥੇ ਪੱਕੇ ਨਹੀਂ ਰਹਿਣਾ। Baba budhan shah ji ਕਹਿਣ ਲੱਗੇ, ਨਹੀਂ ਤੁਸੀਂ ਜਾਓ, ਇੱਥੇ ਸ਼ੇਰ ਬੱਕਰੀਆਂ ਨੂੰ ਚਾਰਨ ਗਿਆ ਹੋਇਆ, ਜੇ ਸ਼ੇਰ ਆ ਗਿਆ ਤਾਂ ਤੁਹਾਨੂੰ ਖਾ ਜਾਣਾ। ਬੁੱਢਣ ਸ਼ਾਹ ਜੀ ਨੇ ਕਿਹਾ ਕੋਈ ਨਹੀਂ, ਬੁੱਢਣ ਸ਼ਾਹ ਜੀ ਨੇ ਕਿਹਾ ਵੀ ਇੱਥੇ ਚਲੇ ਜਾਓ, ਉਹਨਾਂ ਨੇ ਆ ਕੇ ਖਾ ਜਾਣਾ ਤੁਹਾਨੂੰ। guru nanak dev ji ਕਹਿੰਦੇ ਕੋਈ ਨਹੀਂ, ਆ ਲੈਂਦੇ, ਸ਼ੇਰ ਨੂੰ ਦੇਖ ਲੈਂਦੇ ਆ। ਇਹ ਕਹਿ ਕੇ ਸਾਈਂ ਜੀ ਚਲੇ ਗਏ। ਮਰਦਾਨੇ ਨੇ ਪੁੱਛਿਆ, ਬਾਬਾ ਜੀ ਆਪਾਂ ਅੱਗੇ ਜਾ ਕੇ ਚੱਲ ਜਾਂਦੇ ਹਾਂ, ਜੇ ਸ਼ੇਰ ਨੇ ਆ ਗਿਆ ਤਾਂ ਸਾਨੂੰ ਵੀ ਤੰਗ ਕਰਨਾ ਉਹਨੇ, ਸਾਨੂੰ ਖਾ ਜਾਣਾ ਉਹਨਾਂ ਨੇ। ਅਤੇ ਪਹਿਲੀ ਵਾਰ ਇਹ ਗੱਲ ਸੁਣੀ ਹੈ ਕਿ ਬੱਕਰੀਆਂ ਸ਼ੇਰ ਨੂੰ ਚਾਰਦਾ ਹੈ। guru nanak dev ji ਨੇ ਕਿਹਾ ਇਹ ਕਰਾਮਾਤੀ ਸੰਤ ਹਨ, ਕਰਾਮਾਤੀ ਸਾਈਂ ਹਨ, ਇਹਨਾਂ ਕੋਲ ਰਿੱਧੀਆਂ ਸਿੱਧੀਆਂ ਬਹੁਤ ਹਨ, ਇਸ ਕਰਕੇ ਸ਼ੇਰ ਜਿਹੜਾ ਹੈ ਇਹਨਾਂ ਦੇ ਕਹਿਣ 'ਤੇ ਹੈ ਅਤੇ ਬੱਕਰੀਆਂ ਸ਼ੇਰ ਨੂੰ ਚੜਾਉਣ ਜਾਂਦਾ ਹੈ ਡੇਲੀ। ਫਿਰ ਦੂਰੋਂ ਦੇਖਿਆ, ਥੋੜ੍ਹਾ ਜਿਹਾ ਟਾਈਮ ਲੰਘਿਆ, ਦੂਰੋਂ ਦੇਖਿਆ ਤਾਂ guru nanak dev ji ਵੱਲ ਬੱਕਰੀਆਂ ਆ ਰਹੀਆਂ ਸਨ, ਸ਼ੇਰ ਵੀ ਆ ਰਿਹਾ ਸੀ। ਇਹ ਖੜ੍ਹਾ ਟਿੱਲੇ 'ਤੇ ਬਹਿ ਕੇ baba budhan shah ji ਦੇਖ ਰਹੇ ਸਨ ਅਤੇ baba budhan shah ji ਨੇ ਕਿਹਾ ਵੀ ਚਿਮਟਾ ਵਜਾਊਂਗਾ, ਫਿਰ ਤੁਹਾਨੂੰ ਇਹ ਮਾਰ ਦੇਣਗੇ ਇਹ। ਬੁੱਢਣ ਸ਼ਾਹ ਜੀ ਨੇ ਦੇਖਿਆ, ਚਿਮਟਾ ਮਾਰਿਆ ਅਤੇ ਉੱਥੇ ਸ਼ੇਰ ਚੱਲ ਗਿਆ guru nanak dev ji ਕੋਲ। ਸ਼ੇਰ ਜਾ ਕੇ ਉਹਨਾਂ ਨੂੰ ਜਾ ਕੇ ਨਮਸਕਾਰ ਕੀਤੀ।
ਇਹ ਕੁਝ ਦੇਖ ਕੇ ਮਨ 'ਚ ਹੋਇਆ ਕਿ ਇਹ ਨਾ ਬਹੁਤ ਪਹੁੰਚੇ ਸੰਤ ਹੈ, ਇਹ ਸ਼ੇਰ ਤਾਂ ਪਹਿਲੀ ਵਾਰ ਸਾਨੂੰ ਕਦੇ ਮੱਥਾ ਟੇਕਿਆ, ਜਾਂਦੇ ਸਾਰ ਪਹਿਲੀ ਵਾਰ ਮੱਥਾ ਟੇਕਿਆ। guru nanak dev ji ਨੂੰ ਇਹ ਸਭ ਕੁਝ ਦੇਖ ਕੇ ਤੇ ਯਾਦ ਆਈ ਵੀ ਕੋਈ ਮਹਾਂਪੁਰਸ਼ ਹੈ। ਮਹਾਂਪੁਰਸ਼ ਹੋਣ ਕਰਕੇ ਸਮਝ ਕੇ ਸ਼ਰਧਾ ਭਾਵ ਨਾਲ ਦੁੱਧ ਲੈ ਕੇ ਆਏ। ਮਹਿਮਾਨ ਨਿਵਾਜੀ ਵਜੋਂ ਸਾਈਂ ਜੀ ਨੇ ਬੱਕਰੀਆਂ ਤੇ ਦੁੱਧ ਦੀ ਛਿੱਪੀ ਭਰ ਕੇ guru nanak dev ji ਨੂੰ ਭੇਟ ਕੀਤਾ। ਦੁੱਧ ਦੀ ਛਿੱਪੀ ਵੇਖ ਕੇ ਗੁਰੂ ਨਾਨਕ ਜੀ ਸਾਈਂ ਜੀ ਨੂੰ ਆਖਣ ਲੱਗੇ, ਸਾਈਂ ਜੀ, ਦੁੱਧ ਸਾਨੂੰ ਪ੍ਰਵਾਨ ਹੈ, ਪਰ ਅਸੀਂ ਹੁਣ ਨਹੀਂ ਛਕਣਾ, ਇਹ ਦੁੱਧ ਅਸੀਂ ਛੇਵੇਂ ਜਾਮੇ 'ਚ ਛਕਾਂਗੇ। ਜੇ ਹੋ ਸਕਦੇ ਤਾਂ ਤੁਸੀਂ ਪਹਿਲਾਂ ਦੁੱਧ ਲਿਆਂਦੇ ਤਾਂ ਮੈਂ ਸ਼ਾਇਦ ਦੁੱਧ ਪੀ ਲੈਂਦਾ, ਕਿਉਂਕਿ ਤੁਸੀਂ ਹੁਣ ਮੈਨੂੰ ਲੇਟ ਕੀਤਾ, ਇਸ ਕਰਕੇ ਮੈਂ ਹੁਣ ਤੁਹਾਡਾ ਦੁੱਧ ਛੇਵੇਂ ਜਾਮੇ 'ਚ ਛਕਾਂਗਾ। ਸਾਈਂ ਜੀ ਆਖਣ ਲੱਗੇ, ਮੇਰੀ ਤਾਂ ਇਹ ਹੀ ਇੰਨੀ ਉਮਰ ਹੋ ਚੁੱਕੀ ਹੈ, ਛੇਵੇਂ ਜਾਮੇ ਤੱਕ ਨਾ ਇਹ ਸੁੱਧ ਰਹਿਣੀ ਤੇ ਨਾ ਇਹ ਦੁੱਧ ਰਹਿਣਾ। ਇਹ ਗੱਲ ਸੁਣ ਕੇ ਗੁਰੂ ਜੀ ਆਖਣ ਲੱਗੇ, ਸਾਈਂ ਜੀ, ਛੇਵੇਂ ਜਾਮੇ ਤੱਕ ਇਹ ਸੁੱਧ ਬੁੱਧ ਤੇ ਦੁੱਧ ਇਸੇ ਤਰ੍ਹਾਂ ਹੀ ਰਹਿਣਗੇ। ਇੰਨਾ ਬਚਨ ਕਰਕੇ ਗੁਰੂ ਜੀ ਬਾਲੇ ਦੇ ਮਰਦਾਨੇ ਨੂੰ ਨਾਲ ਲੈ ਕੇ ਅਗਲੀ ਯਾਤਰਾ ਵੱਲ ਚਲੇ ਗਏ। ਸਾਈਂ ਜੀ ਨੇ guru nanak dev ji ਦੀ ਅਮਾਨਤ ਦੁੱਧ ਨੂੰ ਆਪਣੇ ਧੂਣੇ ਨੂੰ ਇਹ ਆਖ ਕੇ ਦਬਾ ਦਿੱਤਾ ਕਿ ਇਹ ਅਮਾਨਤ ਧੰਨ ਧੰਨ ਨਿਰੰਕਾਰ ਦੀ ਹੈ, ਸਾਂਭ ਕੇ ਰੱਖੀਂ, ਤੇ ਆਪ ਛੇਵੇਂ ਜਾਮੇ ਦੀ ਉਡੀਕ ਕਰਨ ਲੱਗ ਪਏ। ਸਮਾਂ ਬੀਤਦਾ ਗਿਆ, ਛੇਵੇਂ ਪਾਤਸ਼ਾਹ ਦਾ ਸਮਾਂ ਆ ਗਿਆ। ਛੇਵੇਂ ਗੁਰੂ ਸ੍ਰੀ hargobind Ji ਦੇ ਪੁੱਤਰ baba gurdita ji guru nanak dev ji ਦੇ ਰੂਪ ਵਿੱਚ ਆਪਣੀ ਅਮਾਨਤ ਦੁੱਧ ਮੰਗ ਲਈ baba budhan shah ji ਤੋਂ ਆਉਣ ਦੀ ਕੀਤੀ। hargobind Ji ਦੇ ਸਾਹਿਬ ਸੁਪੁੱਤਰ baba gurdita ji ਇੱਥੇ ਆ ਕੇ ਉਹਨਾਂ ਨੇ ਚੱਲ ਚੱਲ ਚੱਲੀਏ ਤੇ ਜਾ ਕੇ ਦੇਖ ਰੇਖ ਕੀਤੀ, ਸਾਰਾ ਘੁੰਮੇ ਫਿਰੇ। ਉਸ ਟਾਈਮ baba gurdita ji ਨੂੰ ਹਰਗੋਬਿੰਦ ਸਿੰਘ ਜੀ ਨੇ ਕਿਹਾ, ਭਾਈ ਸ੍ਰੀ hargobind Ji ਨੇ ਕਿਹਾ, ਭਾਈ ਇੱਥੇ ਨਾ ਬੁੱਢਣ ਸ਼ਾਹ ਜੀ ਰਹਿੰਦੇ ਸਨ, ਉਹ ਸਾਡੀ ਅਮਾਨਤ ਹੈ। ਦੋ ਗੱਲਾਂ ਉਹਨਾਂ ਨਾਲ ਕੀਤੀਆਂ ਕਿ ਮੈਂ ਆ ਕੇ ਤੇਰੇ ਨਾਲ ਦੁੱਧ ਪੀਊਂਗਾ। ਉਹੀ ਦੁੱਧ ਧਰਤੀ ਨਾਲ ਲੱਗੇ। ਸਾਈਂ ਜੀ ਨੇ ਧੂਣੇ 'ਚੋਂ ਉੱਥੇ ਗਏ, ਲੱਭੇ ਜਾ ਕੇ। ਸਾਈਂ ਜੀ ਨੇ ਧੂਣੇ ਵਿੱਚ ਦੁੱਧ ਰੱਖਿਆ ਸੀ। 121 ਸਾਲ ਬਾਅਦ ਕੱਢਿਆ। ਉਹ ਦੁੱਧ ਜਿਵੇਂ ਹੀ ਕੱਚਾ ਰੱਖਿਆ ਸੀ, ਉਸੇ ਤਰ੍ਹਾਂ ਕੱਚਾ ਨਿਕਲਿਆ ਤੇ ਉਹ ਦੁੱਧ baba gurdita ji ਨੇ guru nanak dev ji ਦੇ ਰੂਪ ਧਾਰਨ ਕੀਤੇ ਛਕਿਆ। ਇਹ ਕਰਾਮਾਤੀ ਦੁੱਧ ਛਕਣ ਤੋਂ ਬਾਅਦ baba gurdita ji ਨੇ ਪਿੰਡ ਜਿੰਦਵੜੀ ਇੱਕ ਬਿਰਧਾ ਪੁਰਾਣੀ ਦੀ ਮਰੀ ਹੋਈ ਗਊ ਨਿੰਮ ਛਿੱਟੀ ਨਾਲ ਸੁੱਚੇ ਜਲ ਦੇ ਛਿੱਟੇ ਮਾਰ ਕੇ ਗਊ ਜਿਉਂਦਾ ਕਰ ਦਿੱਤਾ। ਜਦੋਂ ਇਹ ਗੱਲ ਉਹਨਾਂ ਦੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਤਾਂ ਉਹ baba gurdita ji ਨਾਲ ਨਾਰਾਜ਼ ਹੋ ਗਏ ਤੇ baba gurdita ji ਨੇ ਆਖਣ ਲੱਗੇ ਕਿ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਅੱਜ ਮਰੀ ਹੋਈ ਗਊ ਜਿੰਦਾ ਕੀਤੀ ਹੈ, ਕੱਲ੍ਹ ਨੂੰ ਜਦੋਂ ਲੋਕਾਂ ਨੂੰ ਇਸ ਗੱਲ ਦਾ ਬਾਰੇ ਪਤਾ ਲੱਗੂ, ਇੱਥੇ ਤਾਂ ਮਰੇ ਹੋਏ ਬੰਦਿਆਂ ਦੇ ਢੇਰ ਲੱਗ ਜਾਣਗੇ, ਤੁਸੀਂ ਕਿਸ ਕਿਸ ਨੂੰ ਜਿਉਂਦਾ ਕਰੋਗੇ? ਹੁਣ ਇਸ ਜਿਉਂਦੇ ਹੋਈ ਗਊ ਦੇ ਬਦਲੇ ਜਾਂ ਦੁਨੀਆ ਤੁਹਾਨੂੰ ਛੱਡਣੀ ਪਊ ਜਾਂ ਫਿਰ ਮੈਨੂੰ, ਕਿਉਂਕਿ ਇਸ ਤਰ੍ਹਾਂ ਦਾ ਕਰਾਮਾਤ guru nanak dev ji ਦੇ ਵਿੱਚ ਨਹੀਂ ਦੱਸਿਆ ਗਿਆ ਹੈ। ਤੁਸੀਂ ਕੁਦਰਤ ਦੇ ਬਣਾਏ ਹੋਏ ਨਿਯਮ ਦੇ ਨੇ ਛੇੜਛਾੜ ਕੀਤੀ ਹੈ, ਇਸ ਕਰਕੇ। ਇੰਨੀ ਗੱਲ ਸੁਣ ਕੇ baba gurdita ji ਆਪਣੇ ਪਿਤਾ ਜੀ ਨੂੰ ਆਖਣ ਲੱਗੇ, ਪਿਤਾ ਜੀ, ਗਲਤੀ ਮੇਰੇ ਕੋਲੋਂ ਹੋਈ ਹੈ, ਸਜ਼ਾ ਵੀ ਮੈਨੂੰ ਮਿਲਣੀ ਚਾਹੀਦੀ ਹੈ। ਮੈਂ ਪਿਤਾ ਜੀ ਦਾ ਆਸ਼ੀਰਵਾਦ ਲੈਂਦਾ ਹਾਂ। baba gurdita ji ਸਾਈਂ baba budhan shah ji ਦੇ ਕੋਲ ਆ ਗਏ। ਸਾਈਂ ਜੀ ਨੂੰ ਆਖਣ ਲੱਗੇ, ਸਾਈਂ ਜੀ, ਮੈਨੂੰ ਤੁਹਾਡਾ ਸਥਾਨ ਚਾਹੀਦਾ ਹੈ, ਮੈਂ ਆਪਣਾ ਸਰੀਰ ਤਿਆਗਣਾ ਹੈ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ 'ਤੇ ਲਗਾ ਲਓ। ਇੰਨੀ ਗੱਲ ਸੁਣ ਕੇ ਸਾਈਂ ਜੀ ਆਖਣ ਲੱਗੇ, ਬਾਬਾ ਜੀ, ਇਹ ਜਗ੍ਹਾ ਵੀ ਤੁਹਾਡੀ ਹੈ ਤੇ ਸਰੀਰ ਵੀ ਤੁਹਾਡਾ ਹੈ, ਪਰੰਤੂ ਕੱਲ੍ਹ ਸੰਗਤਾਂ ਨੇ ਮੈਨੂੰ ਲੱਭਦਿਆਂ ਹੋਏ ਇੱਥੇ ਆਉਣਾ ਤੇ ਇੱਥੇ ਹੀ ਮੱਥਾ ਟੇਕ ਕੇ ਵਾਪਸ ਚਲੇ ਜਾਣਾ। ਮੇਰੇ ਕੋਲ ਅਗਲੀ ਪਹਾੜੀ।